ਵੱਡੀ ਖਬਰ ਫਿਲੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 24,000 ਲੀਟਰ ਦੁੱਧ ਦਾ ਭਰਿਆ ਜਿਹੜਾ ਟੈਂਕਰ ਹੈ ਉਹ ਸੜਕ ਦੇ ਉੱਤੇ ਪਲਟੀ ਮਾਰ ਗਿਆ ਤੇ ਡਰਾਈਵਰ ਵੱਲੋਂ ਇਹ ਕਿਹਾ ਗਿਆ ਕਿ ਉਸ ਨੂੰ ਨੀਂਦ ਆ ਗਈ, ਪਰ ਜਿਹੜੇ ਲੋਕ ਸੀ ਉਹਨਾਂ ਵੱਲੋਂ ਮਦਦ ਕਰਨ ਦੀ ਬਜਾਏ ਉੱਥੇ ਸਿਰਫ ਦੁੱਧ ਨੂੰ ਲੁੱਟਣ ਦੀ ਹੀ ਜਿਹੜੀ ਹੋੜ ਦਿਖਾਈ ਦਿੱਤੀ ਹੈ ਤੇ ਲੋਕਾਂ ਨੇ ਆਪਣੇ ਘਰਾਂ ਨੂੰ ਭਰ ਭਰ ਕੇ ਕੇਨੀਆਂ, ਡੋਲੂ, ਬਾਲਟੀਆਂ ਤੱਕ ਲੈ ਕੇ ਗਏ। ਅਤੇ ਜੇ ਕਿਸੇ ਨੇ ਕਿਹਾ ਕਿ ਤੁਸੀਂ ਅਜਿਹਾ ਨਾ ਕਰੋ, ਪੁਲਿਸ ਵਾਲਿਆਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਤਾਂ ਲੋਕਾਂ ਦਾ ਇਹ ਰਿਪਲਾਈ ਸੀ ਕਿ ਇਹ ਦੁੱਧ ਵੈਸੇ ਵੀ ਖਰਾਬ ਹੋ ਜਾਣਾ ਅਤੇ ਪੰਜਾਬੀ ਕਿੱਧਰ ਨੂੰ ਜਾ ਰਹੇ ਹਨ। ਪੰਜਾਬੀਆਂ ਦਾ ਜਿਹੜਾ ਖੂਨ ਹੈ ਉਹ ਚਿੱਟਾ ਹੋ ਗਿਆ, ਕਿਉਂਕਿ ਇੱਕ ਵਾਰ ਪਹਿਲਾਂ ਵੀ ਸੇਬ ਦਾ ਹਾਦਸਾ ਹੋਇਆ ਸੀ ਅਤੇ ਉਸ ਡਰਾਈਵਰ ਵੱਲੋਂ ਇਹ ਕਿਹਾ ਗਿਆ ਸੀ ਕਿ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਖੜ੍ਹਾ, ਪਰ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਕਹਿਣਾ ਨਹੀਂ ਚਾਹੁੰਦਾ, ਪਰ 124 ਪੇਟੀਆਂ ਦੇ ਵਿੱਚੋਂ ਮੇਰੇ ਕੋਲ ਅੱਜ ਇੱਕ ਵੀ ਪੇਟੀ ਨਹੀਂ ਹੈ ਅਤੇ ਮੈਂ ਪੰਜਾਬੀਆਂ ਦੇ ਉੱਤੇ ਮਾਣ ਕਰਦਾ ਹੁੰਦਾ ਸੀ, ਪਰ ਹੁਣ ਪੰਜਾਬੀਆਂ ਦੇ ਵਿੱਚ ਉਹ ਗੱਲ ਨਹੀਂ ਰਹੀ। ਅਜਿਹੀ ਹੀ ਮਿਸਾਲ ਹੁਣ ਫਿਲੌਰ ਦੇ ਲੋਕਾਂ ਨੇ ਵੀ ਜਿਹੜੀ ਹੈ ਉਹ ਪੈਦਾ ਕਰ ਦਿੱਤੀ ਹੈ ਕਿ ਸਾਨੂੰ ਡਰਾਈਵਰ ਦਾ ਜਾਂ ਜਾਨ ਦੀ ਕੀਮਤ ਦਾ ਕੋਈ ਮਤਲਬ ਨਹੀਂ ਹੈ, ਸਾਨੂੰ ਆਪਣੇ ਆਪਣੀ ਪਈ ਪਈ ਆ ਅਤੇ ਸਾਨੂੰ ਦੁੱਧ ਤੱਕ ਮਤਲਬ ਆ ਤੇ ਜੇ ਕਿਸੇ ਦੀ ਜਾਨ ਜਾਂਦੀ ਹੈ ਜਾਂ ਕਿਸੇ ਦਾ ਜਿੰਨਾ ਮਰਜ਼ੀ ਘਾਟਾ ਹੁੰਦਾ ਹੋ ਜਾਵੇ। ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ ਆ। ਵੱਡੀ ਖਬਰ ਫਿਲੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 24,000 ਲੀਟਰ ਦੁੱਧ ਦਾ ਭਰਿਆ ਜਿਹੜਾ ਟੈਂਕਰ ਹੈ ਉਹ ਸੜਕ ਦੇ ਉੱਤੇ ਪਲਟੀ ਮਾਰ ਗਿਆ ਤੇ ਡਰਾਈਵਰ ਵੱਲੋਂ ਇਹ ਕਿਹਾ ਗਿਆ ਕਿ ਉਸ ਨੂੰ ਨੀਂਦ ਆ ਗਈ, ਪਰ ਜਿਹੜੇ ਲੋਕ ਸੀ ਉਹਨਾਂ ਵੱਲੋਂ ਮਦਦ ਕਰਨ ਦੀ ਬਜਾਏ ਉੱਥੇ ਸਿਰਫ ਦੁੱਧ ਨੂੰ ਲੁੱਟਣ ਦੀ ਹੀ ਜਿਹੜੀ ਹੋੜ ਦਿਖਾਈ ਦਿੱਤੀ ਹੈ ਤੇ ਲੋਕਾਂ ਨੇ ਆਪਣੇ ਘਰਾਂ ਨੂੰ ਭਰ ਭਰ ਕੇ ਕੇਨੀਆਂ, ਡੋਲੂ, ਬਾਲਟੀਆਂ ਤੱਕ ਲੈ ਕੇ ਗਏ ਅਤੇ ਜੇ ਕਿਸੇ ਨੇ ਕਿਹਾ ਕਿ ਤੁਸੀਂ ਅਜਿਹਾ ਨਾ ਕਰੋ, ਪੁਲਿਸ ਵਾਲਿਆਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਤਾਂ ਲੋਕਾਂ ਦਾ ਇਹ ਰਿਪਲਾਈ ਸੀ ਕਿ ਇਹ ਦੁੱਧ ਵੈਸੇ ਵੀ ਖਰਾਬ ਹੋ ਜਾਣਾ ਅਤੇ ਪੰਜਾਬੀ ਕਿੱਧਰ ਨੂੰ ਜਾ ਰਹੇ ਹਨ। ਪੰਜਾਬੀਆਂ ਦਾ ਜਿਹੜਾ ਖੂਨ ਹੈ ਉਹ ਚਿੱਟਾ ਹੋ ਗਿਆ, ਕਿਉਂਕਿ ਇੱਕ ਵਾਰ ਪਹਿਲਾਂ ਵੀ ਸੇਬ ਦਾ ਹਾਦਸਾ ਹੋਇਆ ਸੀ ਅਤੇ ਉਸ ਡਰਾਈਵਰ ਵੱਲੋਂ ਇਹ ਕਿਹਾ ਗਿਆ ਸੀ ਕਿ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਖੜ੍ਹਾ, ਪਰ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਕਹਿਣਾ ਨਹੀਂ ਚਾਹੁੰਦਾ, ਪਰ 124 ਪੇਟੀਆਂ ਦੇ ਵਿੱਚੋਂ ਮੇਰੇ ਕੋਲ ਅੱਜ ਇੱਕ ਵੀ ਪੇਟੀ ਨਹੀਂ ਹੈ ਅਤੇ ਮੈਂ ਪੰਜਾਬੀਆਂ ਦੇ ਉੱਤੇ ਮਾਣ ਕਰਦਾ ਹੁੰਦਾ ਸੀ, ਪਰ ਹੁਣ ਪੰਜਾਬੀਆਂ ਦੇ ਵਿੱਚ ਉਹ ਗੱਲ ਨਹੀਂ ਰਹੀ। ਅਜਿਹੀ ਹੀ ਮਿਸਾਲ ਹੁਣ ਫਿਲੌਰ ਦੇ ਲੋਕਾਂ ਨੇ ਵੀ ਜਿਹੜੀ ਹੈ ਉਹ ਪੈਦਾ ਕਰ ਦਿੱਤੀ ਹੈ ਕਿ ਸਾਨੂੰ ਡਰਾਈਵਰ ਦਾ ਜਾਂ ਜਾਨ ਦੀ ਕੀਮਤ ਦਾ ਕੋਈ ਮਤਲਬ ਨਹੀਂ ਹੈ, ਸਾਨੂੰ ਆਪਣੇ ਆਪਣੀ ਪਈ ਪਈ ਆ ਅਤੇ ਸਾਨੂੰ ਦੁੱਧ ਤੱਕ ਮਤਲਬ ਆ ਤੇ ਜੇ ਕਿਸੇ ਦੀ ਜਾਨ ਜਾਂਦੀ ਹੈ ਜਾਂ ਕਿਸੇ ਦਾ ਜਿੰਨਾ ਮਰਜ਼ੀ ਘਾਟਾ ਹੁੰਦਾ ਹੋ ਜਾਵੇ। ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ ਆ। ਵੱਡੀ ਖਬਰ ਫਿਲੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 24,000 ਲੀਟਰ ਦੁੱਧ ਦਾ ਭਰਿਆ ਜਿਹੜਾ ਟੈਂਕਰ ਹੈ ਉਹ ਸੜਕ ਦੇ ਉੱਤੇ ਪਲਟੀ ਮਾਰ ਗਿਆ ਤੇ ਡਰਾਈਵਰ ਵੱਲੋਂ ਇਹ ਕਿਹਾ ਗਿਆ ਕਿ ਉਸ ਨੂੰ ਨੀਂਦ ਆ ਗਈ, ਪਰ ਜਿਹੜੇ ਲੋਕ ਸੀ ਉਹਨਾਂ ਵੱਲੋਂ ਮਦਦ ਕਰਨ ਦੀ ਬਜਾਏ ਉੱਥੇ ਸਿਰਫ ਦੁੱਧ ਨੂੰ ਲੁੱਟਣ ਦੀ ਹੀ ਜਿਹੜੀ ਹੋੜ ਦਿਖਾਈ ਦਿੱਤੀ ਹੈ ਤੇ ਲੋਕਾਂ ਨੇ ਆਪਣੇ ਘਰਾਂ ਨੂੰ ਭਰ ਭਰ ਕੇ ਕੇਨੀਆਂ, ਡੋਲੂ, ਬਾਲਟੀਆਂ ਤੱਕ ਲੈ ਕੇ ਗਏ ਅਤੇ ਜੇ ਕਿਸੇ ਨੇ ਕਿਹਾ ਕਿ ਤੁਸੀਂ ਅਜਿਹਾ ਨਾ ਕਰੋ, ਪੁਲਿਸ ਵਾਲਿਆਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਤਾਂ ਲੋਕਾਂ ਦਾ ਇਹ ਰਿਪਲਾਈ ਸੀ ਕਿ ਇਹ ਦੁੱਧ ਵੈਸੇ ਵੀ ਖਰਾਬ ਹੋ ਜਾਣਾ ਅਤੇ ਪੰਜਾਬੀ ਕਿੱਧਰ ਨੂੰ ਜਾ ਰਹੇ ਹਨ। ਪੰਜਾਬੀਆਂ ਦਾ ਜਿਹੜਾ ਖੂਨ ਹੈ ਉਹ ਚਿੱਟਾ ਹੋ ਗਿਆ, ਕਿਉਂਕਿ ਇੱਕ ਵਾਰ ਪਹਿਲਾਂ ਵੀ ਸੇਬ ਦਾ ਹਾਦਸਾ ਹੋਇਆ ਸੀ ਅਤੇ ਉਸ ਡਰਾਈਵਰ ਵੱਲੋਂ ਇਹ ਕਿਹਾ ਗਿਆ ਸੀ ਕਿ ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਖੜ੍ਹਾ, ਪਰ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਕਹਿਣਾ ਨਹੀਂ ਚਾਹੁੰਦਾ, ਪਰ 124 ਪੇਟੀਆਂ ਦੇ ਵਿੱਚੋਂ ਮੇਰੇ ਕੋਲ ਅੱਜ ਇੱਕ ਵੀ ਪੇਟੀ ਨਹੀਂ ਹੈ ਅਤੇ ਮੈਂ ਪੰਜਾਬੀਆਂ ਦੇ ਉੱਤੇ ਮਾਣ ਕਰਦਾ ਹੁੰਦਾ ਸੀ, ਪਰ ਹੁਣ ਪੰਜਾਬੀਆਂ ਦੇ ਵਿੱਚ ਉਹ ਗੱਲ ਨਹੀਂ ਰਹੀ। ਅਜਿਹੀ ਹੀ ਮਿਸਾਲ ਹੁਣ ਫਿਲੌਰ ਦੇ ਲੋਕਾਂ ਨੇ ਵੀ ਜਿਹੜੀ ਹੈ ਉਹ ਪੈਦਾ ਕਰ ਦਿੱਤੀ ਹੈ ਕਿ ਸਾਨੂੰ ਡਰਾਈਵਰ ਦਾ ਜਾਂ ਜਾਨ ਦੀ ਕੀਮਤ ਦਾ ਕੋਈ ਮਤਲਬ ਨਹੀਂ ਹੈ, ਸਾਨੂੰ ਆਪਣੇ ਆਪਣੀ ਪਈ ਪਈ ਆ ਅਤੇ ਸਾਨੂੰ ਦੁੱਧ ਤੱਕ ਮਤਲਬ ਆ ਅਤੇ ਜੇ ਕਿਸੇ ਦੀ ਜਾਨ ਜਾਂਦੀ ਹੈ ਜਾਂ ਕਿਸੇ ਦਾ ਜਿੰਨਾ ਮਰਜ਼ੀ ਘਾਟਾ ਹੁੰਦਾ ਹੋ ਜਾਵੇ। ਤੁਹਾਨੂੰ ਮੌਕੇ 'ਤੇ ਤਸਵੀਰਾਂ ਦਿਖਾਉਂਦੇ ਹਾਂ।